ਲਓ ਜੀ, ਸਾਡੀ ਤਿਆਰੀ ਹੋਣ ਲੱਗ ਗਈ। ਅੱਜ ਤੀਆਂ ਦਾ ਪ੍ਰੋਗਰਾਮ ਆ ਤੇ ਚਾਨਣੀਆਂ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ। 4 ਵਜੇ ਦੇ ਕਰੀਬ ਸ਼ੁਰੂ ਹੋ ਜਾਊਗਾ ਪ੍ਰੋਗਰਾਮ। ਮੀਂਹ ਵੀ ਬਹੁਤ ਜ਼ਿਆਦਾ ਕੇ ਚੜ੍ਹ ਕੇ ਆ ਰਿਹਾ। ਦੇਖੋ, ਮੌਸਮ ਬਹੁਤ ਠੰਡਾ ਹੋ ਗਿਆ ਤੇ ਇੱਧਰ ਸਾਡੀ ਤਿਆਰੀ ਵੀ ਹੋ ਗਈ ਆ ਤੀਆਂ ਦੇ ਪ੍ਰੋਗਰਾਮ ਦੀ। ਸਾਰਾ ਪ੍ਰਬੰਧ ਹੋ ਗਿਆ, ਚਾਨਣੀਆਂ ਲੱਗ ਚੁੱਕੀਆਂ, ਕੁਰਸੀਆਂ, ਸਾਊਂਡ ਵਾਲੇ ਵੀ ਆ ਚੁੱਕੇ। ਤੇ ਸਾਰਿਆਂ ਨੂੰ ਦਿਖਾਉਣੇ ਆ ਅਸੀਂ ਘੰਟੇ ਕੁ ਬਾਅਦ ਸਾਡਾ ਪ੍ਰੋਗਰਾਮ। ਮੀਂਹ ਥੋੜ੍ਹਾ ਜਿਹਾ ਬੰਦ ਰਵੇ, ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ, ਜਿਹੜਾ ਪਾਉਣਾ ਪਹਿਲਾਂ ਪਹਿਲਾਂ ਪੈ ਜਾਵੇ ਮੀਂਹ।
ਨਹੀਂ ਪਤਾ ਵੀ ਚਰਖਾ ਕੀ ਚੀਜ਼ ਹੈ। ਇੱਧਰ ਸਾਡੇ ਇੱਕ ਤਵੇ ਚੱਲਦੇ ਹੁੰਦੇ ਸੀ ਪਹਿਲਾਂ, ਉਹ ਵੀ ਪਈ ਆ, ਅੱਜ ਤੋਂ 30-40 ਸਾਲ ਪਹਿਲਾਂ। ਸੋ ਇਹ ਚੀਜ਼ਾਂ ਬਾਰੇ ਬੱਚਿਆਂ ਨੂੰ ਜਾਣੂ ਕਰਾਉਣਾ ਬਹੁਤ ਵੱਡੀ ਗੱਲ ਹੈ। ਸੋ ਸਾਡੇ ਭੈਣ ਜੀ ਵਧਾਈ ਦੇ ਪਾਤਰ ਨੇ, ਉਹਨਾਂ ਨੇ ਪ੍ਰੋਗਰਾਮ ਦਾ ਉਦਮ ਕੀਤਾ ਤੇ ਸਾਰੇ ਜਣਿਆਂ ਨੇ ਆਪਾਂ ਰਲ ਮਿਲ ਕੇ ਹਾਜ਼ਰੀਆਂ ਲਵਾਉਣੀਆਂ। ਸਾਡੇ ਮੈਡਮ ਸੁਰਿੰਦਰ ਸਾਹੂ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਲੋਕ ਪੰਮਾ ਸ਼ਾਇਰ, ਜਿਨ੍ਹਾਂ ਦੇ ਤੁਸੀਂ ਅਕਸਰ YouTube, Instagram, Facebook ਤੇ ਗਾਣੇ ਸੁਣਦੇ ਆ। ਸੋ ਅਸੀਂ ਉਹਨਾਂ ਨੂੰ ਦੇਖ ਦੇਖ ਕੇ ਗਾਉਣਾ ਸਿੱਖਿਆ। ਤੇ ਆਓ ਆਪਾਂ ਇੱਕ ਧਾਰਮਿਕ ਗੀਤ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ। ਸਿਆਣੇ ਕਹਿੰਦੇ, ਜਦੋਂ ਕੋਈ ਕਰਮ ਕਰਨਾ ਹੋਵੇ ਤਾਂ ਉਸ ਪਰਮਾਤਮਾ ਦਾ, ਅੱਲਾਹ ਤਾਲਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਉਹ ਛੱਡ ਦੇ ਉਸ ਦਾਤਾ ਦੇ ਉੱਤੇ।
ਔਰਤ ਫੌਜੀ ਦੀ ਭਰ ਭਰ ਅੱਖੀਆਂ ਡੋਲੇ ਨੀ, ਔਰਤ ਫੌਜੀ ਦੀ ਭਰ ਭਰ ਅੱਖੀਆਂ, ਭਰ ਭਰ ਅੱਖੀਆਂ ਡੋਲੇ ਨੀ ਔਰਤ। ਮੈਥੋਂ ਲੱਗੀ ਗਾਲ ਵੇ ਜੈਤੋ ਦਾ ਜੇ।
ਪਤਾ ਨਹੀਂ ਮੰਮੀ ਕਹਿੰਦੀ ਘਰੇ।
ਤੈਨੂੰ ਲੜ ਜੋ ਗਿਆ, ਮੈਂ ਤਾਂ ਤੂੰ ਲੈਣ ਜੋ ਆ ਗਿਆ, ਤੂੰ ਬੈਠ ਬੈਠੀ ਅੰਦਰ ਲੈ ਕੇ ਜਾਊਂਗਾ ਨੀ।
ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ,
ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ। ਨੀ ਮੈਂ ਤਾਂ ਤੈਨੂੰ ਲੈਣ ਜੋ ਆ ਗਿਆ, ਤੂੰ ਮੋਤੀ ਬਾਈ ਦੂਜੇ ਲੈ ਕੇ ਜਾਊਂਗਾ ਨੀ।
ਸਾਹੋ ਵਿੱਚ ਕਵੀਸ਼ਰ ਬਹੁਤੇ, ਸਾਹੋ ਵਿੱਚ ਕਵੀਸ਼ਰ ਬਹੁਤੇ, ਮਲਕਿਆਂ ਵਿੱਚ ਲਿਖਾਰੀ। ਬਈ ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਜੈਤੋ ਵਿੱਚ ਖਿਡਾਰੀ। ਬਈ ਰਾਣਿਆਂ ਦਿਲ ਮੁਸਕਾਵਣ ਲਈ ਜਗਰਾਵੀਂ ਫੇਰਾ ਪਾਈਏ ਬਰੰਗ ਦੇ ਕਾਲੇ ਨੂੰ, ਗੋਗੋ ਕਰੀ ਕਰਾਈਏ ਬਰੰਗ ਦੇ ਕਾਲੇ ਨੂੰ, ਗੋਗੋ ਕਰੀ ਕਰਾਈਏ ਬਰੰਗ ਦੇ ਕਾਲੇ ਨੂੰ। ਰੱਖ ਸ਼ਰਮਾਂ ਨੂੰ ਥੱਲੇ ਬਾਬਾ।
ਬਈ ਸਾਰੇ ਵਿਹੜਾ ਖੁੱਲ੍ਹਾ ਕਰਕੇ ਸਾਰੇ ਨੱਚੋ। ਇੱਕ ਜਣੇ, ਇੱਕ ਜਣੇ।
ਮਰੇ ਨੇ ਵਿਆਹ ਨੀ ਕਰਾਇਆ, ਤੇਰੇ ਮਰੇ ਨੇ ਵਿਆਹ ਨੀ ਕਰਾਇਆ, ਜੱਗ ਤੋਂ ਛੜਾ ਕਵਾਇਆ ਨੀ ਨੱਚਣਾ ਵੇਚ ਕੇ। ਲਿਆਂਦਾ ਖੋਪਾ ਤੇਰੀ ਝੋਲੀ ਪਾਇਆ ਨੀ, ਸੁੱਭੋਂ ਸੱਪ ਬਣ ਗਈ, ਖਾ ਕੇ ਆਇਆ ਨੀ, ਸੁੱਭੋਂ ਸੱਪ ਬਣ ਗਈ, ਖਾ ਕੇ ਆਇਆ, ਸੁੱਭੋਂ ਸੱਪ ਬਣ ਗਈ।
ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ
ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਲਾ ਕਿਸ ਕਹਿ ਕੇ ਅੰਦਰ ਵੜ ਗਿਆ ਸੱਸੇ ਨੀ ਤੇਰਾ ਲਾਡਲਾ, ਕਿਸ ਕਹਿ ਕੇ ਅੰਦਰ ਵੜ ਗਿਆ ਸੱਸੇ ਨੀ ਤੇਰਾ ਲਾਡਲਾ।
ਢਾਹ ਦੀਆਂ, ਨਾਲੇ ਜੱਟਾਂ ਦੀਆਂ ਵੱਟਾਂ ਢਾਹ ਤੀਆਂ, ਸਾਡਾ ਵੈਰ ਪਵਾਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, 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 ਮੁੜ ਜਾ ਚੁੱਪ ਕਰਕੇ।
ਥੋੜੀ ਪੀ ਲਿਆ ਕਰ ਵੇ ਮੁੰਡਿਆ ਕਿਤੇ।
ਢੋਲ ਘਟਾਰ ਮੈਂ ਟੋਹਾ ਪੜਦੀ, ਨਿੱਤ ਸ਼ਰਾਬਾਂ ਕਰਦੀ, ਬਈ ਪਹਿਲਾਂ ਦੀਆਂ ਦੇਣ ਨਾ ਦਾ ਫੇਰ ਬੋਤਲਾਂ ਭਰਦੀ, ਖੂਨਣ ਤਾਤੀ ਤੇ ਬੋਝ ਬੋਝ ਪਵ ਦਾਤੀ ਖੂਨਣ।
ਮਾਰ ਮਜ਼ਾ ਜਾਣੇ ਨੱਚ ਗਈ, ਲੱਕ ਮਾਰ ਮਜ਼ਾ ਜਾਣੇ ਨੱਚ ਗਈ ਨੀ, ਲੱਕ ਮਾਰ ਮਜ਼ਾ। ਭੈਣਾਂ ਨੱਚੀਏ, ਸਾਰੇ ਨੱਚੀਏ ਵੀਰਾ।
ਚੱਕ ਚੱਕ ਤੇਰੇ ਨਾਲ ਚਲਕ ਜਾ, ਚੱਕ ਚੱਕ ਤੇਰੇ ਨਾਲ ਚਲਕ ਜਾ, ਰਤਾ ਫਰਕ ਨਾ ਪਾਵਾਂ ਨੀ ਤੇਰੀ ਨੇਕੀ ਦਾ, ਤੇਰੀ ਨੇਕੀ ਦਾ। ਥੱਪਾ ਨਹੀਂ ਮਾਰਦਾ, ਥੱਪਾ ਨਹੀਂ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ, ਮੂੰਹ ਖਾਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂੰਹ ਖਾਵੇ ਜੱਟਾ, ਪੰਜਾਲੀ ਟੁੱਟ।
ਕੱਚੇ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚੇ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
gidha ਭੈਣਾਂ ਦਾ ਪੈਂਦਾ ਪਿੱਪਲ ਥੱਲੇ, gidha ਭੈਣਾਂ ਦਾ ਪੈਂਦਾ ਪਿੱਪਲ ਥੱਲੇ, gidha ਥੱਲੇ, gidha ਭੈਣਾਂ ਦਾ ਪੈਂਦਾ ਪਿੱਪਲ ਥੱਲੇ, gidha ਭੈਣਾਂ ਦਾ।
ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਭੂਆ ਭਤੀਜੀ ਬੋਲਦੀਆਂ, ਆਲੂ ਬੜੀਆਂ ਡੋਲਦੀਆਂ, ਭੂਆ ਭਤੀਜੀ ਬੋਲਦੀਆਂ, ਆਲੂ।
ਧੀਆਂ ਨੂੰ ਨਾ ਨਿੰਦੋ ਲੋਕੋ, ਕੁੜੀਆਂ ਨੂੰ ਨਾ ਨਿੰਦੋ ਲੋਕੋ, ਇਹ ਵੀ ਰੱਬ ਦਾ ਜੀ। ਨੀ ਮੇਰੇ ਪੁੱਤਾਂ ਬਰਾਬਰ, ਪੁੱਤਾਂ ਬਰਾਬਰ ਧੀ, ਨੀ ਮੇਰੇ ਪੁੱਤਾਂ ਬਰਾਬਰ ਧੀ, ਨੀ ਮੇਰੇ ਪੁੱਤਾਂ ਬਰਾਬਰ, ਪੁੱਤਾਂ ਬਰਾਬਰ ਧੀ, ਨੀ ਮੇਰੇ ਪੁੱਤਾਂ ਬਰਾਬਰ।
ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਧਾਗੇ ਸੁੱਟ ਗਏ ਚਾਰ, ਇੱਕ ਮੇਰੀ ਨਣਦ ਨਣਦੋਈਆ
ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, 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 ਆ ਨੀ ਸੁਨੱਖੀਏ ਮਾਸੀਆਂ ਨੱਚੀਏ, ਆ ਨੀ ਸੁਨੱਖੀਏ।
ਪੰਜੇ ਕਾਪੀਆਂ ਛਪੀਆਂ ਛਪਾਈਆਂ, ਛੇਵੀਂ ਆਪ ਛਪਾਵਾਂ। ਬਈ ਪਿੰਡ ਤਾਂ ਮੇਰਾ ਸਾਹੋ ਵੀਰਨਾ, ਪਿੰਡ ਤਾਂ ਮੇਰਾ ਸਾਹੋ ਵੀਰਨਾ, ਮੋਗਾ ਸ਼ਹਿਰ ਲਿਖਾਵਾਂ। ਬਈ ਮੋਗਾ ਸ਼ਹਿਰ ਲਿਖਾਵਾਂ, ਮੁੱਖ ਚੋਂ ਦੱਸ ਕੁੜੀਏ, ਬੋਲੀਆਂ ਕਿਹੜੀਆਂ ਪਾਵਾਂ? ਮੁੱਖ ਚੋਂ ਦੱਸ ਕੁੜੀਏ, ਕਿਹੜੀਆਂ ਪਾਵਾਂ? ਮੁੱਖ ਚੋਂ ਦੱਸ ਕੁੜੀਏ, ਬੋਲੀਆਂ ਕਿਹੜੀਆਂ ਪਾਵਾਂ? ਮੁੱਖ ਚੋਂ ਦੱਸ ਕੁੜੀਏ।
ਸਾਉਣ ਮਹੀਨਾ ਨੀ ਪਿਆ।
ਬੋਲਦਾ ਬੋਲਦਾ ਆਵੇ ਚੱਲਦਾ। ਸਾਹੋਂ ਵਿੱਚ ਕਵੀਸ਼ਰ ਬਹੁਤੇ, ਸਾਹੋਂ ਵਿੱਚ ਕਵੀਸ਼ਰ ਬਹੁਤੇ, ਮਲਕਿਆਂ ਵਿੱਚ ਲਖਾਰੀ। ਬਈ ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਜੈਤੋ ਵਿੱਚ ਖਿਡਾਰੀ। ਬਈ ਰਾਣਿਆਂ ਦਿਲ ਮੁਸਕਾਵਣ ਲਈ ਜਗਰਾਵੀਂ ਫੇਰਾ ਪਾਈਏ ਬਰੰਗ ਦੇ ਕਾਲੇ ਨੂੰ, ਓਗੋ ਕਰੀ ਕਰਾਈਏ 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 ਬਰੰਗ ਦੇ ਕਾਲੇ ਨੂੰ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ
ਕੋਈ ਨੂਨ ਕੋਟ ਨਾ ਮਾਰੂਗੀ ਦਾ ਖਹਿੜਾ ਛੱਡ ਦੇ, ਕੋਈ ਨੂਨ ਕੋਟ ਨਾ ਮਾਰੂਗਾ ਵੀਆਂ ਦਾ ਖਹਿੜਾ ਛੱਡ ਦੇ।
ਪੇਕੇ ਦੋਵੇਂ ਭੈਣਾਂ ਨੇ ਰੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਰੰਗ ਲਿਆਵਾਂਗੇ।
ਸੱਸ ਮੇਰੀ ਨੇ ਮੁੰਡਾ ਜੰਮਿਆ ਨਾ ਤਰਿਆ ਗਿਰ ਦਿੱਤਾ, ਪੰਜੀਰੀ ਖਾਵਾਂਗੇ ਵਾਹਿਗੁਰੂ।
ਵੇ ਅਰਬੀ ਵਿਖਣੀ ਆਇਆ ਨੌਕਰਾ ਸ਼ੇਰ ਕੇ ਲੈ ਦੇ ਮੈਨੂੰ, ਵੇ ਚੱਲ ਕੁੜੀ ਸਾਵੇਂ ਜੀਵਨ ਵੇ ਯਾਦ ਕਰੂੰਗੀ ਤੈਨੂੰ ਚੁੰਨੀ, ਯਾਦ ਤੈਨੂੰ ਚੁੰਨੀ।
ਜੋ ਤੂੰ ਚੋਰੇ ਤੀਜਾ ਤੂੰ ਚੋਰਾ ਦਾ ਦਾ ਬੀਆਂ ਦਾ ਖੜਾ ਛੱਡ ਦੇ, ਫੜ ਲਿਆ ਵੇ ਤੇਰੇ ਨਾਲ ਦਾ, ਫੜ ਲਿਆ ਵੇ ਤੇਰੇ ਨਾਲ ਦਾ, ਮੀਆਂ ਦਾ ਖਹਿੜਾ ਛੱਡ ਦੇ, ਫੜ ਲਿਆ ਵੇ ਤੇਰੇ ਨਾਲ ਦਾ।
ਭਾਈ ਕਿਰਪਾ ਕਰਕੇ ਖੁੱਲਾ ਕਰ ਲਓ, ਜਿੱਥੇ ਜਿੱਥੇ ਖੜੇ ਨੱਚ ਲਓ ਸਾਰੇ, ਸਾਰੇ ਨੱਚ ਲਓ।
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਪਿੰਨੀਆਂ,
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ।
ਛਾਵੇਂ ਬਹਿ ਕੇ ਖਾਵਾਂਗੇ ਨੀ ਜਿੱਥੇ ਕਰੂ ਮਕਲਾਵੇ ਜਾਵਾਂਗੇ, ਨੀ ਜਿੱਥੇ ਕਰੂ ਮਕਲਾਵੇ ਜਾਵਾਂਗੇ, ਜਿੱਥੇ ਕਰੂ ਮਕਲਾਵੇ ਜਾਵਾਂਗੇ। ਤੂੰ ਸਾਡੇ ਤੋਰਵੇਂ ਦੇਖਣੀ, ਗਹਿਣਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ।
ਤੇਰੀ ਤੋਰ ਕੰਨਾਂ ਵੇਖਣੀ, ਅੱਗ ਲਾਉਣਾ ਗਬਰਾ ਚਾਂਦੀ ਦਾ ਨੀ ਲੱਕ ਹਿੱਲੇ ਮੁਜਾਜਣ ਦੀ ਦਾ ਨੀ ਲੱਕ ਹਿੱਲੇ ਮੁਜਾਜਣ ਦੀ ਦਾ ਨੀ ਲੱਕ ਹਿੱਲੇ।
ਵੀ ਨੀ ਸੱਜਦੀ, ਟਿੱਕਾ ਵੀ ਨੀ ਸੱਜਦਾ, ਬਿੰਦੀ ਵੀ ਨੀ ਸੱਜਦੀ, ਸੱਜਦੀ ਬਲੈਕ ਵਾਲੀ ਸਾੜੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ। ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ। ਆਪ ਪੀਂਦਾ ਬੰਦ ਬੋਤਲਾਂ, ਚੰਦਰੀ ਦੀ ਕਿਸਮਤ। ਲੋਕੀ ਕਹਿੰਦੇ ਸੱਸਾਂ ਚੰਗੀਆਂ, ਲੋਕੀ ਕਹਿੰਦੇ ਸੱਸਾਂ ਚੜਾਉਂਦੀ ਮਾਵਾਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ। ਇੱਕ ਦਿਨ ਹੈ ਗੋਠ ਬਾਜਰਾ, ਇੱਕ ਦਿਨ ਹੈ ਤੂੰ, ਇੱਕ ਦਿਨ ਹੈ ਗੋਠ ਬਾਜਰਾ, ਇੱਕ ਦਿਨ ਹੈ ਤੂੰ, ਕਿਹੜਾ ਤੇਰੀ ਵੇਲਣੇ ਗਾਗਰ ਵਰਗੀ, ਕਿਹੜਾ ਤੇਰੀ ਗਾਗਰ ਵਰਗੀ ਤੂੰ, ਕਿਹੜਾ ਤੇਰੀ ਵੇਲਣੇ ਗਾਗਰ ਵਰਗੀ ਤੂੰ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿੰਦਾ ਗੁੱਸੇ ਤੇਰੀ ਮੈਂ ਖੜਕਾਉਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਪਰਲੇ ਪਾਸੇ ਮੋਰ ਬਾਜਰਾ, ਪਰਲੇ ਪਾਸੇ ਗੋਭੀ, ਅਕਲ ਬਥੇਰੀ ਸੀ, ਰੰਗ ਕਾਲੇ ਮੈਂ ਡੋਬੀ।
ਹੈਲੋ, ਹੈਲੋ, ਇੱਕ ਮਿੰਟ ਚੁੱਪ ਕਰੋ। ਜਿਹੜੀਆਂ ਭੈਣਾਂ ਪਿੱਛੇ ਖੜੀਆਂ, ਉਹ ਜਮਾਂ ਹੀ ਨਹੀਂ ਨੱਚੀਆਂ। ਸਾਰਿਆਂ ਨੂੰ ਇੱਕ ਇੱਕ ਵਾਰੀ ਗੇੜਾ ਜ਼ਰੂਰ ਦਿਓ ਜੀ। ਸੰਗਣਾ ਨਹੀਂ ਕਿਸੇ ਨੇ, ਤੁਹਾਡਾ ਹੀ ਪ੍ਰੋਗਰਾਮ ਆ ਇਹ। ਜਿਹੜੀ ਗਰਾਊਂਡ ਖੁੱਲ੍ਹਾ ਕਰ ਲਓ, ਮਾੜਾ ਜਿਹਾ ਵਿਹੜਾ ਖੁੱਲ੍ਹਾ ਕਰ ਲਓ। ਹਾਂ ਕੁੜੀਓ, ਤੁਸੀਂ ਸਾਈਡ ਤੇ ਬੱਚੇ, ਤੁਹਾਨੂੰ ਫੇਰ ਇੱਕ ਵਾਰੀ ਫੇਰ ਟਾਈਮ ਦੇਵਾਂਗੇ। ਚੰਗਾ, ਸ਼ਾਬਾਸ਼, ਬਹੁਤ ਸਿਆਣੇ ਬੱਚੇ ਆ। ਆ ਜਾਓ, ਜਿਹੜੀਆਂ ਪਿੱਛੇ ਮੂਹਰੇ ਆ ਜਾਓ।
ਰੱਬ ਸਾਰਾ ਕੁੜੀਆਂ ਦਾ, ਹੱਥ ਟੁੱਟ ਕੇ gidha ਨੀ ਪੈਂਦਾ। ਰੱਬ ਸਾਰਾ ਕੁੜੀਆਂ ਦਾ, ਹੱਥ ਟੁੱਟ ਕੇ gidha ਨੀ ਪੈਂਦਾ। ਰੱਬ ਸਾਰਾ ਕੁੜੀਆਂ ਦਾ।
ਮਾਲਕ ਨੇ ਘੂਰੀ ਨੱਚਦੀ ਕਾਹਤੋਂ ਨੀ? ਮਾਲਕ ਨੇ ਘੂਰੀ ਨੱਚਦੀ ਕਾਹਤੋਂ ਨੀ?
ਕੀ ਮਾਲਕ ਨੇ ਘੂਰੀ ਨੱਚਦੀ ਕਾਹਤੋਂ ਨੀ?
ਊਰੀ ਊਰੀ ਊਰੀ, ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ
ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਸਾਡੇ ਮੁੰਡੇ ਨੇ ਲੱਡੂ ਖਾਧੇ, ਸਾਡੇ ਮੁੰਡੇ ਨੇ ਲੱਡੂ ਖਾਧੇ, ਇਹਨਾਂ ਨੇ ਖਾਧੇ ਡੋਡੇ ਨੀ, ਇਹਨੇ ਕੀ ਨੱਚਣਾ, ਫੜ ਫੜ ਤੁਰਦੀ ਗੋਡੇ ਨੀ, ਇਹਨੇ ਕੀ ਨੱਚਣਾ, ਫੜ ਫੜ ਤੁਰਦੀ ਗੋਡੇ ਨੀ, ਇਹਨੇ ਕੀ ਨੱਚਣਾ, ਫੜ ਫੜ ਤੁਰਦੀ ਗੋਡੇ ਨੀ, ਇਹਨੇ ਕੀ ਨੱਚਣਾ, ਫੜ ਫੜ ਤੁਰਦੀ ਗੋਡੇ।
ਫੌਜੀ ਨੂੰ ਸੀ ਕਹਿਣਾ ਬਾਬਲਾ, ਫੌਜੀ ਨੂੰ ਸੀ ਕਹਿਣਾ ਬਾਬਲਾ, ਹਾਲੀ ਜੱਟ ਬਥੇਰੇ ਵੇ ਹਾਲੀ ਨੂੰ ਦੋ ਗੰਢੇ ਬਥੇਰੇ, ਪਾਲੀ ਨੂੰ ਦੋ ਫੂਕਾਂ ਦਾੜ੍ਹੀ ਵਾਲੇ ਨੂੰ।
ਮੈਂ ਕੀ ਬਾਬਲਾ ਫੂਕਾਂ ਦਾੜ੍ਹੀ ਵਾਲੇ ਨੂੰ, ਮੈਂ ਕੀ ਬਾਬਲਾ
ਫੂਕਾਂ ਦਾੜ੍ਹੀ ਵਾਲੇ ਨੂੰ, ਮੈਂ ਕੀ ਬਾਬਲਾ ਦਾੜ੍ਹੀ ਵਾਲੇ ਨੂੰ।
ਨੌਕਰ ਨੂੰ ਦੋ ਗੰਢੇ ਤੜਕਦੇ, ਹਾਲੀ ਨੂੰ ਦੋ ਫੂਕਾਂ ਦਾੜ੍ਹੀ ਵਾਲੇ ਨੂੰ। ਮੈਂ ਕੀ ਬਾਬਲਾ ਫੂਕਾਂ ਦਾੜ੍ਹੀ, ਮੈਂ ਕੀ ਬਾਬਲਾ ਫੂਕਾਂ ਦਾੜ੍ਹੀ ਵਾਲੇ ਨੂੰ।
ਅੰਬਰਾਂ ਤੋਂ ਚੰਨ ਜਿਵੇਂ ਟੇਢਾ ਟੇਢਾ ਝਾਕਦਾ, ਅੰਬਰਾਂ ਤੋਂ ਚੰਨ ਜਿਵੇਂ ਟੇਢਾ ਟੇਢਾ ਝਾਕਦਾ, ਮੈਂ ਗੋਰੀ ਤੂੰ ਕਾਲਾ ਵੇ ਭੁਲੇਖਾ ਪੈਂਦਾ ਰਾਤ ਦਾ।
ਮੈਂ ਗੋਰੀ ਤੂੰ ਕਾਲਾ, ਭੁਲੇਖਾ ਪੈਂਦਾ ਏ ਮੇਰਾ, ਏ ਰਾਤ ਦਾ।
ਵੱਟੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਅੱਜ।
ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਆ ਜਾ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਆ ਜਾ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਆ ਜਾ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਆ ਜਾ ਲੱਗ ਜੂ ਪਤਾ। ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਔਰਤ ਫੌਜੀ ਦੀ ਭਰ ਭਰ ਅੱਖੀਆਂ ਡੋਲੇ ਨੀ, ਔਰਤ ਫੌਜੀ ਦੀ ਭਰ ਭਰ ਅੱਖੀਆਂ, ਭਰ ਭਰ ਅੱਖੀਆਂ ਡੋਲੇ ਨੀ, ਔਰਤ ਫੌਜੀ ਦੀ ਭਰ ਭਰ।
ਆਪ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡੁੱਲ ਗਈ ਦਾਲ ਵੇ ਜੈਤੋ ਦਾ ਟਪਾ ਦੂੰ ਜੇ ਕੱਟੀ।
ਮੈਂ ਤਾਂ ਤੈਨੂੰ ਲੈਣ ਜੋ ਆ ਗਿਆ, ਮੈਂ ਤਾਂ ਤੈਨੂੰ ਲੈਣ ਜੋ ਆ ਗਿਆ, ਤੂੰ ਵੱਟ ਬੈਠੀ ਅੰਦਰ ਲੈ ਕੇ ਜਾਂਦਾ ਨੀ।
ਮੈਂ ਨੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ, ਮੈਂ ਨੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ,
ਮੈਂ ਨੀ ਤੇਰਾ ਪਤੰਦਰ ਲੈ ਕੇ ਜਾਊਂਗਾ ਨੀ। ਨੀ ਮੈਂ ਤਾਂ ਤੈਨੂੰ ਲੈਣ ਜੋ ਆ ਗਿਆ, ਤੂੰ ਵੜ ਬੈਠੀ ਖੂੰਜੇ ਲੈ ਕੇ ਜਾਊਂਗਾ ਨੀ।
ਮੋਤੀ ਬਾਈ ਦੀ ਖੂੰਜੇ
ਲੈ ਕੇ ਜਾਊਂਗਾ ਨੀ, ਮੋਤੀ ਬਾਈ ਦੀ ਖੂੰਜੇ ਲੈ ਕੇ ਜਾਊਂਗਾ ਨੀ।
ਸਾਹੋਂ ਵਿੱਚ ਕਵੀਸ਼ਰ ਬਹੁਤੇ, ਸਾਹੋਂ ਵਿੱਚ ਕਵੀਸ਼ਰ ਬਹੁਤੇ, ਮਲਕਿਆਂ ਵਿੱਚ ਲਖਾਰੀ, ਬਈ ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਅੰਮ੍ਰਿਤਸਰ ਵਿੱਚ ਮੱਲ ਸੁਣੀਂਦੇ, ਜੈਤੋ ਵਿੱਚ ਖਿਡਾਰੀ। ਬਈ ਰਾਣਿਆਂ ਦਿਲ ਮੁਸਕਾਵਣ ਲਈ ਜਗਰਾਵੀਂ ਫੇਰਾ ਪਾਈਏ ਰੰਗ ਦੇ ਕਾਲੇ ਨੂੰ, ਉਦੋਂ ਕਰੀ ਕਰਾਈਏ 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 ਰੰਗ ਦੇ ਕਾਲੇ ਨੂੰ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ। ਇੱਕ ਯਾਦਗਿਰੀ ਹੁੰਦੀ ਹੈ ਨੱਚ
ਕੇ ਮੂੰਹ ਵਾਲਾ ਬਣ ਗਿਆ।
ਗੌੜੋ, ਹੈਲੋ, ਇੱਕ ਮਿੰਟ ਮਾੜਾ ਪਿਛਲਿਆਂ ਨੂੰ ਟਾਈਮ ਦਿਓ।
ਤੇਰੀ ਹੱਲੇ ਬਾਬਾ ਦੋਜ਼ਖ ਦਾ, ਰੱਖ ਸ਼ਰਮਾਂ ਨੂੰ ਪੱਲੇ ਬਾਬਾ ਦੋਜ਼ਖ ਦਾ।
ਰੱਖ ਸ਼ਰਮਾਂ ਨੂੰ ਪੱਲੇ ਬਾਬਾ।
ਇਹਨਾਂ ਨੂੰ ਆਏਂ ਕਰੋ ਭਾਈ।
ਨਾਲੇ ਜੱਟਾਂ ਦੀਆਂ ਵੱਟਾਂ ਢਾਹ ਤੀਆਂ, ਨਾਲੇ ਜੱਟਾਂ ਦੀਆਂ ਵੱਟਾਂ ਢਾਹ ਤੀਆਂ, ਸਾਡਾ ਵੈਰ ਪਵਾਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, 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 ਮੁੜ ਜਾ ਚੁੱਪ ਕਰਕੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦੇ ਗੱਟੇ। ਮੈਨੂੰ ਦਿਓ ਜੀ ਵਧਾਈਆਂ ਕਿਉਂਕਿ ਅੱਜ ਮੇਰਾ ਬਰਥਡੇ। ਮੈਨੂੰ ਦਿਓ ਜੀ ਵਧਾਈਆਂ ਕਿਉਂਕਿ ਅੱਜ ਮੇਰਾ ਬਰਥਡੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦਾ ਆੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ। ਭੂਆ ਐਸ਼ ਕਰੇ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜ਼ੀ ਰਹਿ ਜਾ ਗੁੱਸੇ, ਮੈਂ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜ਼ੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜ਼ੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਚੜ੍ਹੀ ਜਵਾਨੀ ਮਾਖਿਓਂ ਮਿੱਠੀ, ਚੜ੍ਹੀ ਜਵਾਨੀ ਮਾਖਿਓਂ ਮਿੱਠੀ, ਜਿਉਂ ਰੁੱਤਾਂ ਦੇ ਮੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਦੋ, ਇੱਕ ਨਾ ਇੱਕ ਗਾਣਾ, ਕਹਿੰਦੇ ਕੌਡੀ ਕੌਡੀ ਦੇਖਣ ਜਾਣਾ, ਕਹਿੰਦੇ ਕੌਡੀ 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 ਦੇਖਣ ਜਾਣਾ, ਕਹਿੰਦੇ ਕੌਡੀ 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 ਦੇਖਣ ਜਾਣਾ, ਕਹਿੰਦੇ ਕੌਡੀ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਦੀ ਰਸੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਭਾਬੀ ਆ ਪਖੌਰਨੀ ਬਣਾ ਕੇ, ਆ ਭਾਬੀ ਆ ਪਖੌਰਨੀ ਬਣਾ ਕੇ, ਵਿੱਚ ਬਣਾ ਕੇ ਚਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ, ਸਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ ਭਾਬੀ ਦਿਓਰ ਬਿਨਾ।
ਵੇ ਵਿੱਚ ਪਈਆਂ ਭਾਬੀਏ, ਵੇੜੇ ਦੇ ਵਿੱਚ ਪਈਆਂ ਭਾਬੀਏ, ਕਰਾਂ ਮੂੰਗੀਆਂ ਤਾਣੀ ਨੀ ਮੈਨੂੰ ਵੇਖ ਕੇ ਕਣਕ ਓਏ ਦੀ ਮਾਰਨੀ ਨਾ ਕਾਣੀ ਬਹੂਆਂ ਦੇ ਬੁੱਢੇ ਨੂੰ ਸੜਕ ਪੱਟ ਕੇ ਪਾਣੀ, ਸੜਕ ਪੱਟ ਕੇ ਪਾਣੀ ਬਹੂਆਂ ਦੇ ਬੁੱਢੇ ਨੂੰ।
ਗੁੜਦੀ ਮੇਰੀ ਪੱਟ ਪਟੋਲੇ, ਗੁੜਦੀ ਮੇਰੀ ਪੱਟ ਪਟੋਲੇ, ਸੱਸ ਚੰਦਰੀ ਤੋਂ ਡਰਦੀ ਵੇ ਸਾਫੇ ਨਾ ਲੜ ਜੇ ਵੇ ਸੋਹਣਿਆ। ਗੁੜਦੀ ਸਮਾਵਾਂ ਵਰਦੀ ਵੇ ਕਿਉਂ ਕਿੰਨਾ ਮੇਰੀ ਤੋਰ ਵੇਖ ਲਈ ਜੋ ਬੇ ਤੋਂ ਭਰਦੀ ਵੇ ਆਖੀ ਵੇਰੇ। ਮਾਹੀ ਬਾਪ ਨੂੰ ਸੋਹਣੀ ਡੁੱਬ ਕੇ ਮਰ ਗਈ ਵੇ, ਡੁੱਬਦੀ ਦਾ ਹੱਥ ਪੈ ਗਿਆ ਬੰਨੀ ਨੂੰ। ਬੰਨੀ ਉਜਰ ਨਾ ਕਰਦੀ ਨਿਕੜੇ ਦਿਓਰ ਦੀਆਂ, ਚੱਲ ਕਰਦੀ ਨਿਕੜੇ ਦਿਓਰ ਦੀਆਂ, ਚੱਲ ਨੀ ਕਰਦੀ ਨਿਕੜੇ ਦਿਓਰ ਦੀਆਂ। ਨੀ ਕਾਲਾ ਕੁੜਤਾ ਸਜੇ ਜੰਜੀਰੀ, ਕਾਲਾ ਕੁੜਤਾ ਸਜੇ ਜੰਜੀਰੀ, ਇਹ ਮਿੱਤਰਾਂ ਦਾ ਪਾਣਾ ਨੀ ਕੋਠੇ ਚੜ੍ਹ ਕੇ ਸੇਜ ਵਿਛਾਈ ਤੇ ਨਾਲ ਸਰਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ।